ਹਾਏ, ਦਿੱਖ ਨਾ ਪਵੇ।
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique Muktsar ਤੋਂ। ਲਓ ਜੀ, ਅੱਜ ਤੁਹਾਨੂੰ ਬਹੁਤ ਸੋਹਣਾ ਸੌਖਾ ਡਿਜ਼ਾਈਨ ਹੈ ਜਿਹੜਾ ਬਣਾਉਣਾ ਸਿਖਾਵਾਂਗੇ। ਇਹ ਡਿਜ਼ਾਈਨ ਅੱਜ ਕੱਲ੍ਹ ਕਾਫੀ ਜ਼ਿਆਦਾ ਵਾਇਰਲ ਹੈ ਇੰਸਟਾ ਦੇ ਉੱਤੇ ਤੇ ਬਣਦਾ ਵੀ ਓਨਾ ਹੀ ਸੌਖਾ ਹੈ। ਸਾਰਿਆਂ ਨਾਲੋਂ ਪਹਿਲਾਂ ਤੁਸੀਂ ਇੱਕ ਟਰੇਸ ਰੈਡੀ ਕਰ ਲੈਣਾ, ਜਿਹਦੇ ਵਿੱਚ ਕਿ ਤੁਸੀਂ ਸਿੱਧੀ ਲਾਈਨ ਬਣਾਉਣੀ ਹੈ ਸਿਰਫ ਕੱਚੇ ਟਾਂਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਸਿੱਧੀ ਲਾਈਨ ਬਣਾਉਣੀ ਹੈ। ਸੌਰੀ, ਮੇਰੀ ਗੰਢ ਉੱਤੇ ਆ ਗਈ, ਤੁਸੀਂ ਥੱਲੇ ਕਰ ਲਿਓ, ਠੀਕ ਹੈ। ਇਸ ਤਰੀਕੇ ਨਾਲ ਕੱਚੇ ਟਾਂਕੇ ਦਾ ਡਿਜ਼ਾਈਨ ਇਹਨੂੰ ਬੋਲਦੇ ਆ। ਤੇ ਐਵੇਂ ਆਪਾਂ ਬਹੁਤ ਸੋਹਣਾ ਸਿੱਧੇ ਟੰਗ ਲਾਈਨ ਜਿਹੜੀ ਬਣਾਈ ਹੈਗੀ ਆ। ਪੂਰਾ ਧਾਗਾ ਲਿਆ ਆਪਾਂ ਛੀਲੜਾ, ਛੀਲੜਾ ਧਾਗਾ ਹੀ ਇਹਦੇ ਵਿੱਚ ਤੁਸੀਂ ਯੂਜ਼ ਕਰਨਾ ਤੇ ਐਵੇਂ ਸਾਰੀ ਸਿੱਧੀ ਲਾਈਨ ਤੁਸੀਂ ਬਣਾ ਲੈਣੀ ਹੈਗੀ ਆ। ਅੱਜ ਕੱਲ੍ਹ ਕਾਫੀ ਜ਼ਿਆਦਾ ਵਾਇਰਲ ਨੇ ਇਹ ਵਾਲੇ ਡਿਜ਼ਾਈਨ ਕੱਚੇ ਟਾਂਕੇ 'ਚ। ਤੇ ਇਹ ਤੁਸੀਂ ਹੋਰ ਵੀ ਵਧੀਆ ਵੀ ਜੇ ਤੁਹਾਡਾ ਕੋਈ ਪਲੇਨ ਸੂਟ ਸਟਿਚ ਕੀਤਾ ਹੋਇਆ ਹੈਗਾ, ਉਹਦੇ 'ਤੇ ਵੀ ਤੁਸੀਂ ਸਟਿਚਡ ਸੂਟ ਦੇ ਉੱਤੇ ਵੀ ਇਹ ਚੀਜ਼ ਕਰ ਸਕਦੇ ਹੋ। ਰਫ ਪੈਨਸਿਲ ਨਾਲ ਡਰਾ ਕਰਕੇ ਸਿੱਧੀਆਂ ਲਾਈਨਸ, ਇਹਨੂੰ ਜਿੰਨਾ ਮਰਜ਼ੀ ਹੈਵੀ ਲਾਈਟ ਤੁਸੀਂ ਆਪਦੀ ਮਰਜ਼ੀ ਨਾਲ ਕਰ ਸਕਦੇ ਹੋ। ਇੱਕ ਵਾਰੀ ਆਪਾਂ ਤੁਹਾਨੂੰ ਇਹ ਬਣਾਉਣਾ ਸਿਖਾਵਾਂਗੇ। ਹਾਂਜੀ, ਆਪਣਾ ਕੱਚੇ ਟਾਂਕੇ ਵਾਲਾ ਹੀ ਜਿਹੜੀ ਲਾਈਨ ਆ ਉਹ ਬਣ ਗਈ ਹੈਗੀ ਆ, ਠੀਕ ਹੈ। ਇਹ ਲਾਈਨ ਤੁਸੀਂ ਡਬਲ ਵੀ ਕਰ ਸਕਦੇ ਹੋ, ਬਾਕੀ ਤੁਹਾਡੀ ਚੁਆਇਸ ਆ। ਜਿਹੜਾ ਆਹ ਹੈ, ਇੱਥੇ ਆਪਾਂ ਜ਼ਿਗਜ਼ੈਗ ਬਣਾਇਆ ਹੈ ਨਾ, ਇਹਨੂੰ ਤੁਸੀਂ ਆਹ ਚੀਜ਼ ਨੂੰ ਇੱਥੋਂ ਚੱਕ ਕੇ ਕ੍ਰੋਸ ਬਣਾਉਣਾ ਹੈਗਾ, ਠੀਕ ਹੈ। ਇਸ ਤਰੀਕੇ ਨਾਲ ਆ ਗਿਆ। ਫਿਰ ਇੱਧਰੋਂ ਐਵੇਂ ਹੀ ਟਾਂਕਾ ਚੱਕ ਕੇ ਇਹ ਚੀਜ਼ ਧਿਆਨ ਨਾਲ ਬਣਾਉਣੀ ਹੈ ਤੁਸੀਂ, ਤਾਂ ਪਿੱਛੇ ਪਿੱਛੇ ਉਵੇਂ ਉੱਥੇ ਕ੍ਰੋਸ ਬਣ ਜੂਗਾ, ਇੱਥੋਂ ਹੁਣ ਐਵੇਂ ਕ੍ਰੋਸ ਬਣ ਜੂਗਾ, ਠੀਕ ਹੈ ਜੀ।
ਹਾਂਜੀ। ਓਕੇ।
ਬਹੁਤ ਸੋਹਣਾ ਕ੍ਰੋਸ ਜਿਹੜਾ ਹੈਗਾ ਉਹ ਰੈਡੀ ਆ। ਇਸ ਤਰੀਕੇ ਨਾਲ ਤੁਸੀਂ ਵਰਕ ਹੈ ਜਿਹੜਾ ਕਰੀ ਜਾਣਾ। ਬਹੁਤ ਸੌਖਾ ਤੇ ਸਿੰਪਲ ਵਰਕ ਹੈ, ਬਸ ਇੱਕ ਵਾਰੀ ਧਾਗਾ ਘੁਮਾਉਣ ਦਾ ਹੀ ਵੱਲ ਹੈ ਵੀ ਕਿਵੇਂ ਤੁਸੀਂ ਰੱਖਣਾ ਹੈਗਾ। ਜਿਹੜਾ ਤਿੱਖਾ ਆਪਾਂ ਚੁੰਝ ਜਿਹੀ ਬਣਾਈ ਹੈ, ਉਹਦੇ ਵਿਚਾਲੋਂ ਧਾਗੇ ਨੂੰ ਕੱਢਣਾ ਤੇ ਸਾਰਿਆਂ ਦੇ ਵਿੱਚ ਇਕੁਅਲ ਸਾਈਜ਼ ਦੇ ਵਿੱਚ ਤੁਸੀਂ ਧਾਗਾ ਕੱਢਣਾ ਹੈਗਾ ਤੇ ਉਸ ਤੋਂ ਬਾਅਦ ਐਵੇਂ ਕ੍ਰੋਸ ਹੈ ਜਿਹੜੇ ਬਣਾਈ ਜਾਣੇ ਆ।
ਠੀਕ ਹੈ ਜੀ, ਤੁਹਾਡਾ ਇਹ ਕ੍ਰੋਸ ਹੈ ਜਿਹੜਾ ਬਣ ਕੇ ਰੈਡੀ ਹੈ। ਠੀਕ ਹੈ ਜੀ, ਇੱਥੇ ਤੁਸੀਂ ਕਿਸੇ ਹੋਰ ਕਲਰ ਨਾਲ ਵੀ ਡਬਲ ਲਾਈਨ ਲਾ ਸਕਦੇ ਹੋ। ਹੁਣ ਆਪਾਂ ਇੱਕ ਐਕਸਟਰਾ ਹੋਰ ਕਲਰ ਲਾ ਪਾਵਾਂਗੇ ਤੇ ਉਹਦੇ ਨਾਲ ਤੁਹਾਨੂੰ ਇਹਦੇ ਉੱਤੇ ਡਿਜ਼ਾਈਨਿੰਗ ਕਰਨੀ ਦੱਸਾਂਗੇ ਵੀ ਕਿਵੇਂ ਆਪਾਂ ਕਰਨੀ ਹੈਗੀ ਹੈ। ਇੱਕ ਵਾਰੀ ਪਿੱਛੋਂ ਹੈ ਜਿਹੜਾ ਆਪਾਂ ਗੰਢ ਮਾਰ ਦੇਣੀ ਆ ਤੇ ਆਪਾਂ ਇਹਨੂੰ ਕੱਟ ਦੇਣਾ ਹੈਗਾ ਤੇ ਨਵਾਂ ਧਾਗਾ ਪਾਵਾਂਗੇ। ਜਿਵੇਂ ਬਲੈਕ ਦੇ ਉੱਤੇ ਜਿਹੜਾ ਕਲਰ ਵੀ ਤੁਹਾਨੂੰ ਐਂ ਲੱਗਦਾ ਵੀ ਇਹਦੀ ਗੈਟਅਪ ਜ਼ਿਆਦਾ ਆਊਗੀ, ਉਹ ਕਲਰ ਤੁਸੀਂ ਲੈ ਲੈਣਾ ਤੇ ਉਹਨੂੰ ਇਹਦੇ ਵਿੱਚ ਯੂਜ਼ ਕਰਨਾ। ਜਿਵੇਂ ਆਪਾਂ ਰੈੱਡ ਕਰਦੇ ਹਾਂ, ਪੂਰਾ ਹੀ ਥ੍ਰੈਡ ਲਵਾਂਗੇ, ਛੇ ਲੜਾਈ, ਇਹਨੂੰ ਆਪਾਂ ਪਤਲਾ ਨਹੀਂ ਕਰਨਾ। ਇਹ ਸਾਰੇ ਉਹੀ ਟਾਂਕੇ ਨੇ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਸਿਖਾਏ ਹੋਏ ਨੇ, ਉਹਨਾਂ ਨੂੰ ਯੂਜ਼ ਕਰਕੇ ਹੀ ਆਪਾਂ ਡਿਜ਼ਾਈਨ ਬਣਾਉਣਾ। ਜਿਵੇਂ ਮੰਨ ਲਓ ਤੁਹਾਡਾ ਕੋਈ ਸੂਟ ਸਟਿਚ ਹੋਇਆ ਵਾ, ਗਲਾ ਬਣਿਆ ਹੋਇਆ, ਬਾਹਾਂ ਬਣੀਆਂ ਹੋਈਆਂ, ਉਹਦੇ ਉੱਤੇ ਤੁਸੀਂ ਐਵੇਂ ਕਰ ਸਕਦੇ ਹੋ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਜਿੱਥੇ ਆਹ ਕੋਰਨਰ ਬਣਦਾ, ਚੁੰਡ ਬਣਦੀ ਹੈ ਹਨਾ, ਉੱਥੇ ਤੁਸੀਂ ਇਹਨੂੰ ਐਵੇਂ ਡਿਜ਼ਾਈਨਿੰਗ ਕਰਨੀ ਆ। ਇੱਥੇ ਤੁਸੀਂ ਫੁੱਲ ਬਣਾਉਣਾ। ਠੀਕ ਹੈ ਜੀ, ਜਿਹੜਾ ਇਹ ਫੁੱਲ ਹੈ ਇਹ ਤੁਸੀਂ ਇੱਕ ਕਲਰ ਦਾ ਹੀ ਬਣਾ ਸਕਦੇ ਹੋ, ਦੋ ਦਾ ਹੀ ਬਣਾ ਸਕਦੇ ਹੋ, ਤੁਹਾਡੀ ਚੋਇਸ ਆ। ਬਹੁਤ ਸਿੰਪਲ, ਸੋਹਣਾ ਤੇ ਵਧੀਆ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੁੰਦਾ। ਜਿਹੜਾ ਫਰੰਟ ਵਾਲਾ ਫੁੱਲ ਹੈ ਉਹ ਥੋੜ੍ਹਾ ਜਿਹਾ ਤੁਸੀਂ ਧਾਗਾ ਜ਼ਿਆਦਾ ਚੱਕ ਕੇ ਬਣਾਉਣਾ, ਜਿਹੜੇ ਸਾਈਡਾਂ ਵਾਲੇ ਨੇ ਉਹ ਥੋੜ੍ਹਾ ਜਿਹਾ ਛੋਟਾ, ਤਾਂ ਕਿ ਪ੍ਰੋਪਰ ਇੱਕ ਫਲਾਰ ਦੀ ਸ਼ੇਪ ਆ ਜੇ ਤੇ ਜਿਹੜੀ ਇਹ ਚੁੰਡ ਹੈ ਉਹ ਪ੍ਰੋਪਰ ਭਰ ਜੂਗੀ ਸੋਹਣੀ ਤਰ੍ਹਾਂ, ਕਿਉਂਕਿ ਆਪਾਂ ਧਾਗਾ ਜਿਹੜਾ ਕੀ ਲਿਆ ਹੈਗਾ ਫੁੱਲ ਲਿਆ, ਮਤਲਬ ਚਾਰ ਲੜਾ ਨਹੀਂ ਲਿਆ, ਫੁੱਲ ਛੇ ਲੜਾ ਧਾਗਾ ਲਿਆ ਹੋਇਆ, ਤਾਂ ਇਹਦੀ ਜਿਹੜੀ ਇਹ ਇੰਨੀ ਫਲਾਵਟ ਵਾਲੀ ਜਿਹੜੀ ਬੂਟੀ ਹੈ ਉਹ ਬਣੂਗੀ। ਠੀਕ ਹੈ ਜੀ, ਹੁਣ ਆਪਾਂ ਇੱਥੇ ਬਣਾਵਾਂਗੇ। ਦੇਖੋ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਰਿਹਾ। ਬਹੁਤ ਸੋਹਣਾ ਸੌਖੇ ਤਰੀਕੇ ਨਾਲ ਬੱਚਿਆਂ ਦੀਆਂ ਫਰੋਕਸ ਤੇ ਕਾਫੀ ਜ਼ਿਆਦਾ ਕੱਚੇ ਟਾਂਕੇ ਦਾ ਇਹ ਕੰਮ ਅੱਜ ਕੱਲ੍ਹ ਇੰਸਟਾ ਤੇ ਤੁਸੀਂ ਵੀ ਫੋਟੋਆਂ ਦੇਖੀਆਂ ਹੀ ਹੋਣਗੀਆਂ, ਬਹੁਤ ਸੋਹਣਾ ਲੱਗਦਾ। ਦੇਖੋ ਜੀ, ਸੈਂਟਰ ਵਾਲਾ ਉੱਚਾ ਰੱਖ ਕੇ ਸਾਈਡਾਂ ਵਾਲੇ ਨਿੱਕੇ ਬਣਾਵਾਂਗੇ।
ਸਾਈਡਾਂ ਵਾਲੇ ਨਿੱਕੇ ਬਣਾਤੇ। ਤਾਂ ਫੁੱਲ ਦੇਖੋ ਕਿੰਨਾ ਸੋਹਣਾ ਭਰਿਆ ਭਰਿਆ ਬਣ ਰਿਹਾ। ਇਸੇ ਤਰੀਕੇ ਨਾਲ ਆਪਾਂ ਜਿੰਨੀਆਂ ਵੀ ਆਪਣੀਆਂ ਚੁੰਡਾਂ ਹੋਣਗੀਆਂ, ਕਾਰਨਰ ਹੋਣਗੇ, ਉਹ ਬਣਾਉਣੇ ਨੇ। ਇਹਨੂੰ ਤੁਸੀਂ ਜਿਵੇਂ ਮੈਂ ਇਕੱਲਾ ਰੈੱਡ ਕਲਰ ਯੂਜ਼ ਕੀਤਾ ਹੈ ਨਾ, ਤੁਸੀਂ ਇੱਕ ਫਲਾਵਰ ਯੈਲੋ ਦਾ, ਇੱਕ ਰੈੱਡ ਦਾ, ਮਤਲਬ ਜਿਵੇਂ ਦੀ ਮਰਜ਼ੀ ਡਿਜ਼ਾਈਨਿੰਗ ਦੇ ਸਕਦੇ ਹੋ। ਬਹੁਤ ਸੌਖਾ ਤੇ ਸੋਹਣਾ ਡਿਜ਼ਾਈਨ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ ਤੁਹਾਡੇ ਕੋਲੇ। ਜਿੰਨਾ ਸਿੱਧੀ ਬੂਟੀ ਦਾ ਟ੍ਰੈਂਡ ਹੈ, ਇਹ ਵਾਲੇ ਟਾਂਕੇ ਦਾ ਵੀ ਓਨਾ ਹੀ ਟ੍ਰੈਂਡ ਹੈ। ਇਹ ਤਾਂ ਮੈਂ ਤੁਹਾਨੂੰ ਇੱਕ ਬਰੀਕ ਜਿਹੀ ਵੇਲ ਪਾ ਕੇ ਦਿਖਾਈ ਹੈ। ਇਹਨੂੰ ਮੈਂ ਤੁਹਾਨੂੰ ਹੋਰ ਵੀ ਦੱਸੂੰਗੀ ਵੀ ਇਹਨੂੰ ਕਿਵੇਂ ਆਪਾਂ ਵੱਡਾ ਕਰ ਸਕਦੇ ਹਾਂ ਜੇ ਤੁਸੀਂ ਥੋੜ੍ਹਾ ਚੌੜਾ ਬਾਰਡਰ ਬਣਾਉਣਾ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਜਿਹੜਾ ਇਹ ਵੇਲ ਆ ਬਣ ਕੇ ਆਪਣੇ ਕੋਲੇ ਆਲਮੋਸਟ ਰੈਡੀ ਆ। ਤੇ ਇਸ ਤੋਂ ਬਾਅਦ ਇਹਨੂੰ ਤੁਸੀਂ ਕਿਵੇਂ ਹੋਰ ਜ਼ਿਆਦਾ ਸੋਹਣਾ ਬਣਾ ਸਕਦੇ ਹੋ, ਉਹ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਠੀਕ ਹੈ ਜੀ, ਆਹ ਤਾਂ ਇੱਕ ਵਾਰੀ ਕੰਪਲੀਟ ਹੈ। ਤਾਂ ਇਹਨੂੰ ਆਪਾਂ ਹੋਰ ਇਸ ਸਾਈਡ ਆਪਾਂ ਇਹਨੂੰ ਜ਼ਿਆਦਾ ਸੋਹਣਾ ਬਣਾ ਸਕਦੇ ਹਾਂ। ਥੋੜ੍ਹੇ ਜਿਹੇ ਗੈਪ ਦੇ ਨਾਲ ਇੱਕ ਲਾਈਨ ਆਪਾਂ ਲਗਾ ਲੈਣੀ ਹੈ। ਜਿਵੇਂ ਥੋੜ੍ਹੇ ਜਿਹੇ ਗੈਪ ਦੇ ਨਾਲ ਇੱਕ ਲਾਈਨ ਲਾ ਲਓ ਸਿੱਧੀ, ਠੀਕ ਹੈ। ਫਿਰ ਇਹ ਹੋਰ ਵੀ ਜ਼ਿਆਦਾ ਸੋਹਣਾ ਲੱਗੂਗਾ। ਥੋੜ੍ਹੀ ਜਿਹੀ ਗੈਪ ਨਾਲ ਜਿਹੜੀ ਲਾਈਨ ਲਾਈ ਹੈ ਉਹਨੂੰ ਵੀ ਫਿਲ ਕਰ ਦਿਓ ਸਿੰਗਲ ਟਾਂਕੇ ਨਾਲ।
ਇਸ ਤਰੀਕੇ ਨਾਲ ਸਿੰਗਲ ਟਾਂਕੇ ਨਾਲ ਤੁਸੀਂ ਇਹਨੂੰ ਅੱਗੋਂ ਫੇਰ ਬਣਾ ਦੇਣਾ। ਮਤਲਬ ਇਹਦੇ ਵਿੱਚ ਵੀ ਸੈਂਟਰ 'ਚ ਇਹਦੇ ਤੁਸੀਂ ਯੈਲੋ ਕਲਰ ਦੀ ਲਾਈਨ ਪਾ ਸਕਦੇ ਹੋ। ਜਿਵੇਂ ਆਪਾਂ ਸਿਲਾਈ ਦੇ ਵਿੱਚ ਕਹਿ ਦਿੰਦੇ ਹਾਂ ਪੈਰ ਪੈਰ ਦੀ ਦੂਰੀ ਤੇ, ਹੈ ਨਾ, ਤੁਸੀਂ ਬਣਾ ਸਕਦੇ ਹੋ। ਪੈਰ ਪੈਰ ਦੀ ਦੂਰੀ ਤੇ ਤੁਸੀਂ ਐਵੇਂ ਸਿੱਧੀ ਸਟ੍ਰੇਟ ਲਾਈਨ ਹੋਰ ਬਣਾ ਦੇਣੀ ਹੈ। ਤੇ ਇਹਦੀ ਲੁੱਕ ਤੁਸੀਂ ਦੇਖ ਸਕਦੇ ਹੋ, ਜਿੰਨਾ ਆਪਾਂ ਪਹਿਲਾਂ ਬਣਾਇਆ ਸੀ, ਇੱਕ ਆਹ ਲਾਈਨ ਪਾਉਣ ਨਾਲ ਹੀ ਇਹਦੀ ਲੁੱਕ ਹੋਰ ਜ਼ਿਆਦਾ ਹੈਵੀ ਹੋ ਗਈ ਆ। ਠੀਕ ਹੈ ਜੀ, ਦੇਖੋ ਬਹੁਤ ਸੋਹਣਾ ਲੱਗ ਰਿਹਾ। ਤੇ ਇਸ ਤੋਂ ਬਾਅਦ ਆਪਾਂ ਇੱਥੇ ਇੱਕ ਹੋਰ ਚੀਜ਼ ਇਹਨਾਂ ਨੇ ਬਣਾਈ ਹੁੰਦੀ ਹੈ, ਇਹਨੂੰ ਕੱਚਾ ਟਾਂਕਾ ਬੋਲਦੇ ਆ, ਕਲਕੱਤਾ ਵਰਕ ਵਾਲੇ ਸੂਟਸ ਬੋਲਦੇ ਆ ਆਪਾਂ ਇਹਨਾਂ ਨੂੰ। ਤਾਂ ਇਹਦੇ ਵਿੱਚ ਹੁਣ ਆਪਾਂ ਇੱਕ ਨਿਸ਼ਾਨ ਹੋਰ ਲਾਵਾਂਗੇ। ਇਹਦੇ ਵਿੱਚ ਨਾ ਐਵੇਂ ਸਟਾਰਸ ਬਣਾਉਂਦੇ ਨੇ ਇਹ, ਤੇ ਨੀਚੇ ਫੇਰ ਕਿਸੇ ਨਵੇਂ ਕਲਰ ਨਾਲ ਉਹਨੂੰ ਉਹ ਕੀਤਾ ਜਾਂਦਾ, ਕੱਚੇ ਟਾਂਕੇ ਨਾਲ ਹੀ ਐਵੇਂ ਸਟਾਰ ਬਣਾਵਾਂਗੇ ਆਪਾਂ। ਹਾਂਜੀ, ਆਹ ਦੇਖੋ ਕਿੰਨਾ ਸੋਹਣਾ ਸਟਾਰ ਬਣ ਗਿਆ। ਇਸ ਤਰੀਕੇ ਨਾਲ ਸਟਾਰ ਬਣਾਓ। ਮਤਲਬ ਕਾਫੀ ਚੌੜੇ, ਜਿੰਨਾ ਮਰਜ਼ੀ ਚੌੜਾ ਤੁਸੀਂ ਬਾਰਡਰ ਬਣਾ ਸਕਦੇ ਹੋ, ਆਪਦੀ ਤੁਹਾਡੀ ਡਿਜ਼ਾਈਨਿੰਗ ਆ। ਬਹੁਤ ਸੌਖਾ ਬੱਚਿਆਂ ਦੀਆਂ ਫਰੋਕਸ ਤੇ, ਤੁਹਾਡੇ ਸ਼ਰਟ ਦੇ ਘੇਰੇ ਤੇ, ਚਾਕਾਂ ਤੇ ਐਵੇਂ ਸਟਾਰਸ। ਇੱਥੇ ਵੀ ਤੁਸੀਂ ਕੋਈ ਹੋਰ ਕਲਰ ਯੂਜ਼ ਕਰ ਸਕਦੇ ਹੋ, ਯੈਲੋ ਕਲਰ ਯੂਜ਼ ਕਰ ਲਓ, ਹੈ ਨਾ। ਮੈਂ ਤਾਂ ਜਿਹੜਾ ਮੇਰੇ ਧਾਗੇ 'ਚ ਪਿਆ ਹੋਇਆ ਸੂਈ ਦੇ ਵਿੱਚ, ਮੈਂ ਤਾਂ ਉਹੀ ਮਤਲਬ ਮੈਨੂੰ ਲੱਗਿਆ ਵੀ ਈਜ਼ੀ ਹੈ ਤਾਂ ਮੈਂ ਉਹਦੇ ਨਾਲ ਹੀ ਕੰਟੀਨਿਊ ਕਰਤਾ ਦੱਸਣ ਲਈ। ਤੁਸੀਂ ਇੱਥੇ ਡਿਫਰੈਂਟ ਕਲਰ ਦਾ ਜਿਹੜਾ ਥ੍ਰੈਡ ਹੈ ਉਹ ਯੂਜ਼ ਕਰ ਸਕਦੇ ਹੋ। ਦੇਖੋ ਕਿ ਮਤਲਬ ਜਿਵੇਂ ਜਿਵੇਂ ਟਾਂਕਾ ਵੱਧਦਾ ਜਾਂਦਾ ਉਵੇਂ ਉਵੇਂ ਇਹਦੀ ਲੁੱਕ ਹੈ ਜਿਹੜੀ ਹੋਰ ਸੋਹਣੀ ਹੋ ਰਹੀ ਹੈ, ਹੋਰ ਜ਼ਿਆਦਾ ਹੈਵੀ ਲੁੱਕ 'ਚ ਆ ਰਿਹਾ ਉਹ ਤੇ ਹੋਰ ਜ਼ਿਆਦਾ ਸੋਹਣਾ ਬਣ ਰਿਹਾ।
ਹਾਂਜੀ, ਆਹ ਵਾਲੀ ਬੇਲ ਵੀ ਆਪਣੀ ਬਣ ਗਈ। ਤਾਂ ਆਪਾਂ ਇੱਕ ਇੱਕ ਲਾਈਨ ਹੁਣ ਥੱਲੇ ਤੁਹਾਨੂੰ ਹੋਰ ਪਾ ਕੇ ਦਿਖਾਵਾਂਗੇ ਵੀ ਤਾਂ ਕਿ ਇਹਦੀ ਪ੍ਰੋਪਰ ਜਿਹੜਾ ਹੈਵੀ ਵਾਲੀ ਲੁੱਕ ਹੈ ਉਹ ਤੁਹਾਨੂੰ ਆਪਾਂ ਦਿਖਾ ਸਕੀਏ। ਤਾਂ ਇਹ ਆਪਾਂ ਕਿਸੇ ਡਿਫਰੈਂਟ ਸ਼ੇਡ ਦੇ ਵਿੱਚ ਪਾ ਲਾਂਗੇ, ਇਹ ਆਪਾਂ ਯੈਲੋ ਨਾਲ ਪਾ ਦਿੰਦੇ ਹਾਂ। ਇਹਨੂੰ ਤੁਸੀਂ ਸੂਟ ਦੇ ਗਲੇ ਦੇ ਉੱਤੇ ਵੀ ਸ਼ੇਪ ਨੈਕ ਬਣਾ ਕੇ ਵੀ ਐਵੇਂ ਇਹ ਬਣਾ ਸਕਦੇ ਹੋ। ਕਿਸੇ ਵੀ ਕਲਰ ਕੰਬੀਨੇਸ਼ਨ 'ਚ ਤੁਸੀਂ ਐਵੇਂ ਦੇ ਸੂਟ ਹੈ ਜਿਹੜੇ ਰੈਡੀ ਕਰ ਸਕਦੇ ਹੋ। ਤਾਂ ਇੱਕ ਆਪਾਂ ਇੱਥੇ ਹੁਣ ਇਹਨੂੰ ਇੱਕ ਬਾਰਡਰ ਬਣਾਉਣ ਵਾਸਤੇ ਥੱਲੇ ਇੱਕ ਯੈਲੋ ਕਲਰ ਦੇ ਥ੍ਰੈਡ ਦੇ ਵਿੱਚ ਆਪਾਂ ਯੂਜ਼ ਕਰਾਂਗੇ। ਠੀਕ ਹੈ ਜੀ, ਦੇਖੋ ਕਿੰਨਾ ਸੋਹਣਾ ਬਾਰਡਰ ਬਣ ਕੇ ਰੈਡੀ ਹੋ ਰਿਹਾ। ਲਓ ਜੀ, ਆਪਣਾ ਰੈਡੀ ਹੈ ਡਿਜ਼ਾਈਨ। ਇਹ ਡਿਜ਼ਾਈਨ ਨੂੰ ਤੁਸੀਂ ਸੂਟ ਦੇ ਘੇਰੇ ਤੇ, ਚਾਕਾਂ ਤੇ, ਗਲੇ ਤੇ, ਬਾਹਾਂ ਤੇ, ਬੱਚੇ ਦੇ ਫਰੋਕ ਦੇ ਬਾਰਡਰ ਤੇ, ਅੱਜ ਕੱਲ੍ਹ ਜੈਂਟਸ ਕੁੜਤੇ ਪਜਾਮਿਆਂ ਤੇ, ਕੁੜਤਿਆਂ ਤੇ ਪਾਕਟ ਤੇ ਐਵੇਂ ਦੀ ਡਿਜ਼ਾਈਨਿੰਗ ਬਹੁਤ ਚੱਲ ਰਹੀ ਹੈ। ਤਾਂ ਜਲਦੀ ਤੋਂ ਜਲਦੀ ਤੁਸੀਂ ਵੀ ਆਪਦਾ ਸੋਹਣਾ ਜਿਹਾ ਸੂਟ ਰੈਡੀ ਕਰੋ ਤੇ ਬਣਾਓ। Thank you.